ਗੁਰੂ ਪਿਆਰਿਓ, ਜਦੋਂ ਇੱਕ ਵਾਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਾਸ ਕਿਸੇ ਗੁਰਮੁਖ ਪਿਆਰੇ ਨੇ ਆ ਕੇ ਬੇਨਤੀ ਕੀਤੀ, ਕਹਿਣ ਲੱਗਾ ਕਿ ਸਾਨੂੰ ਮਹਾਂਪੁਰਖੋ ਦੱਸਣਾ ਕਰੋ, ਪੜ੍ਹਿਆ ਲਿਖਿਆ ਬੰਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹ ਸਕਦਾ ਹੈ, ਪਰ ਜਿਹੜਾ ਅਨਪੜ੍ਹ ਹੋਵੇ ਉਹਦੇ ਲਈ ਕੀ ਮਾਰਗ ਆ? ਜੇ ਉਹ ਪਰਮਾਰਥ ਦੀਆਂ ਪੌੜੀਆਂ ਚੜ੍ਹਨਾ ਚਾਹੁੰਦਾ ਹੋਵੇ ਉਹਨੂੰ ਕੀ ਕਰਨਾ ਚਾਹੀਦਾ? ਕਿਉਂਕਿ ਤੁਸੀਂ ਕਿਹਾ ਹੈ ਨਿਤਨੇਮ ਕਦੇ ਨਾ ਖੁੰਝਾਓ, ਇਹ ਦਰਗਾਹ ਦੀ ਟਿਕਟ ਆ। ਤੁਸੀਂ ਤਾਂ ਇਸ ਤਰ੍ਹਾਂ ਆਖਿਆ ਹੈ ਜੋ ਨਿਤਨੇਮ ਨਹੀਂ ਕਰਦਾ ਉਹ ਸਾਡਾ ਕੁਝ ਵੀ ਨਹੀਂ ਲੱਗਦਾ। ਤਾਂ ਉਦੋਂ ਫਿਰ ਬਾਬਾ ਨੰਦ ਸਿੰਘ ਜੀ ਨੇ ਬਹੁਤ ਸੁੰਦਰ ਗੱਲ ਜਿਹੜੀ ਆ, ਬਚਨ ਜਿਹੜੇ ਆ ਕੀਤੇ ਸੀ ਉਹ ਗੁਰਮੁਖ ਦੇ ਨਾਲ, ਕੀ ਦੱਸਿਆ ਸੀ ਉਹਦੇ ਵਿੱਚ, ਤਾਂ ਆਓ ਆਪਾਂ ਉਹੀ ਜਾਣਦੇ ਹਾਂ। ਦੇਖੋ ਜੀ, ਜਦੋਂ ਵੀ ਅਸੀਂ ਰੱਬੀ ਮਾਰਗ ਤੇ ਚੱਲਦੇ ਹਾਂ, ਰਸਤੇ ਵਿੱਚ ਰੁਕਾਵਟਾਂ ਤਾਂ ਆਉਂਦੀਆਂ ਹੀ ਨੇ। ਸਭ ਤੋਂ ਪਹਿਲੀ ਗੱਲ, ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਜਿਹੜਾ ਵੀ ਕੋਈ ਪ੍ਰਾਣੀ waheguru ਪਰਮੇਸ਼ਰ ਦੇ ਨਾਮ ਨੂੰ ਸਿਮਰਦਾ ਹੈ, ਧਿਆਉਂਦਾ ਹੈ, ਚਾਹੇ ਉਹ ਪੜ੍ਹਿਆ ਲਿਖਿਆ ਤੇ ਚਾਹੇ ਉਹ ਅਨਪੜ੍ਹ ਆ, ਉਹਦੀ ਪਰਮਗਤੀ ਹੁੰਦੀ ਹੋਈ ਹੁੰਦੀ ਆ। ਫੇਰ ਬਾਬਾ ਨੰਦ ਸਿੰਘ ਜੀ ਨੇ ਉਹ ਗੁਰਮੁਖ ਨੂੰ ਆਖਿਆ, ਕਹਿਣ ਲੱਗੇ mool mantar ਤੇ gurmantra ਦੇ ਜਾਪ ਕਰਨ ਦੇ ਨਾਲ ਜੋ ਤੁਸੀਂ ਕਹਿੰਦੇ ਹੋ ਸਾਡੀ ਜ਼ਿੰਦਗੀ ਵਿੱਚ ਮੁਸ਼ਕਲ ਆ, ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਜਾਂਦਾ। ਤੇ ਜਦੋਂ ਬੰਦੇ ਨੂੰ ਰੱਬ ਦੀ ਯਾਦ ਮਿਲ ਜਾਂਦੀ ਆ, ਸਮਝ ਲਓ ਉਹਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਹੋ ਗਿਆ। ਫਿਰ ਬਾਬਾ ਜੀ ਨੇ ਦੱਸਿਆ, ਭਾਈ ਜੇ ਤੂੰ ਕਹਿਣਾ ਹੈ ਵੀ ਤੂੰ ਪੜ੍ਹਿਆ ਲਿਖਿਆ ਨਹੀਂ, ਕੋਈ ਗੱਲ ਨਹੀਂ, ਜੇ mool mantar ਦਾ ਪਾਠ ਨਹੀਂ ਕਰ ਸਕਦਾ ਤਾਂ ਅੱਸੀ ਮਾਲਾ ਰੋਜ਼ ਇੱਕ ਸੌ ਅੱਠ ਮਣਕੇ ਦੀਆਂ ਹੋਣ, waheguru ਦੀਆਂ ਸ਼ਬਦ ਦੀਆਂ ਜਦੋਂ ਤੂੰ ਅਭਿਆਸ ਕਰੇਂਗਾ, ਹਰ ਰੋਜ਼ ਮਾਲਾ ਫੇਰੇਂਗਾ, ਤਾਂ ਮਹੀਨੇ ਵਿੱਚ ਤੈਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਫਲ ਮਿਲ ਜਾਵੇਗਾ। ਪਰ ਸ਼ਰਤ ਇਹ ਆ, ਕੱਲੀ ਮਾਲਾ ਦੇ ਮਣਕੇ ਨਹੀਂ ਫਿਰਨੇ ਚਾਹੀਦੇ, ਤੇਰਾ ਮਨ ਵੀ ਵਿਕਾਰਾਂ ਵੱਲੋਂ ਫਿਰੇ, ਫਿਰ ਗੱਲ ਬਣਨੀ ਆ। mool mantar ਦੇ ਵਿੱਚ ਬੜੀ ਸ਼ਕਤੀ ਆ। ਇਸ ਤਰ੍ਹਾਂ ਜੀ ਛੇ ਮਾਲਾ ਕੋਈ ਇੱਕ ਸੌ ਅੱਠ ਮਣਕੇ ਦੀਆਂ ਹਰ ਗੁਰਸਿੱਖ ਕਰੇ mool mantar ਦੀਆਂ, ਇੱਕ ਓੰਕਾਰ ਸਤਿਨਾਮ, ਜਿਹਦੇ ਵਿੱਚ ਬੜੀ ਸ਼ਕਤੀ ਆ, ਤਾਂ ਇਸ ਤਰ੍ਹਾਂ ਅਭਿਆਸ ਕਰੇਗਾ, ਉਹਦੇ ਸਾਰੇ ਕਾਰਜ ਰਾਸ ਹੋ ਜਾਣਗੇ। mool mantar ਦੁੱਧ ਆ, ਇਹਦੀ ਕਮਾਈ ਕਰੋ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝੋ, ਇਹ ਦੁੱਧ ਤੋਂ ਜੋ ਮਰਜ਼ੀ ਪਦਾਰਥ ਬਣਾ ਲਓ, ਨਾਮ ਜਪੋ। ਨਾਮ ਦਾ ਸਰੂਪ ਕੀ ਆ? ਨਾਮ ਦਾ ਸਰੂਪ ਕੀ ਆ ਪੁੱਛਣਾ ਹੋਵੇ, ਇਹ ਜਿਹਨੇ ਭਾਈ ਏਡੇ ਏਡੇ ਕੌਡੇ ਰਾਖਸ਼ ਵਰਗਿਆਂ ਨੂੰ ਤਾਰ ਦਿੱਤਾ, ਜਿਹਨੇ ਰੀਠੇ ਮਿੱਠੇ ਕਰ ਦਿੱਤੇ। ਇਸ ਕਰਕੇ ਬਾਬਾ ਨੰਦ ਸਿੰਘ ਜੀ ਦੇ ਬਚਨ ਸੀ, ਪੱਲੇ ਬੰਨ੍ਹ ਲੈ ਮਨਾ ਪੂੰਜੀ RAM ਨਾਮ ਦੀ, ਵੱਡੇ ਵੱਡੇ ਦੁਨੀਆ ਦੇ ਰਾਜੇ ਰੋਂਦੇ ਜਾਂਦੇ ਨਾਮ ਤੋਂ ਬਿਨਾਂ। ਅਸੀਂ ਵੇਖਦੇ ਹੀ ਹਾਂ ਦੁਨੀਆ ਦੇ ਜਿਹੜੇ ਲੋਕ ਆ ਕਿੰਨੇ ਔਖੇ ਹੋ ਕੇ ਜਾ ਰਹੇ ਆ, ਭਾਵੇਂ ਉਹਨਾਂ ਕੋਲ ਬਹੁਤ ਸਾਰਾ ਪੈਸਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਹੋ ਜੇ, ਸਾਧ ਸੰਗਤ ਮਿਲ ਜਾਵੇ, ਤਾਂ ਰੀਠਾ ਜਿਵੇਂ ਮਿੱਠਾ ਹੋ ਗਿਆ ਸੀਗਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਕਰਕੇ, ਇਵੇਂ ਅਸੀਂ ਵੀ ਮਿੱਠੇ ਹੋ ਸਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਜਿਹਦੇ ਹਿਰਦੇ ਵਿੱਚ ਸਜ ਜਾਣ, ਬੈਠ ਜਾਂਦੇ ਨੇ, ਉਹ ਕੌੜੇ ਤੋਂ ਕੌੜਾ ਭਾਵੇਂ ਜਿੰਨਾ ਮਰਜ਼ੀ ਹੋਵੇ, ਉਹ ਵੀ ਰੀਠੇ ਜੈਸਾ ਮਿੱਠਾ ਹੋ ਜਾਵੇਗਾ। ਜਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਕੇਵਲ ਦਰਖਤ ਦੇ ਥੱਲੇ ਬੈਠੇ ਸੀ, ਉਹਦੇ ਨਾਲ ਹੀ ਰੀਠੇ ਮਿੱਠੇ ਹੋ ਗਏ ਸੀ। ਤੇ ਦੂਜੇ ਪਾਸੇ ਹੰਕਾਰੀ ਸਿੱਧ ਲੋਕ, ਉਹਨਾਂ ਵਾਲੇ ਪਾਸੇ ਜਿਹੜੇ ਰੀਠੇ ਲੱਗੇ ਸੀ ਉਹ ਕੌੜੇ ਹੀ ਰਹੇ। ਗੁਰੂ ਸਾਹਿਬ ਬਹੁਤ ਕਿਰਪਾ ਕਰ ਦਿੰਦੇ ਆ। ਆਮ ਕਰਕੇ ਤੁਸੀਂ ਵੇਖਿਆ ਹੋਣਾ, ਸਰਕਸ ਵੇਖੀ ਹੋਵੇਗੀ ਸਾਰਿਆਂ ਨੇ, ਜੇ ਵੈਸੇ ਨਹੀਂ ਵੇਖੀ ਟੈਲੀਵਿਜ਼ਨ ਦੇ ਵਿੱਚ, ਮੋਬਾਈਲ ਫੋਨ ਤੇ ਜ਼ਰੂਰ ਵੇਖੀ ਹੋਵੇਗੀ। ਸਰਕਸ ਵਿੱਚ ਹਾਥੀ, ਸ਼ੇਰ, ਚੀਤੇ, ਰਿੱਛ ਬਹੁਤ ਭਿਆਨਕ ਜਾਨਵਰ ਹੁੰਦੇ ਆ। ਤੁਸੀਂ ਦੇਖਿਆ ਵੀ ਬੰਦਾ ਆਪਣੀਆਂ ਉਂਗਲਾਂ ਤੇ ਕਿਵੇਂ ਨਚਾ ਲੈਂਦਾ ਇਹਨਾਂ ਨੂੰ। ਮੇਰੇ ਕਹਿਣ ਦਾ ਭਾਵ ਇਹ ਆ ਵੀ ਬੰਦੇ ਨੇ ਵੱਡੇ ਵੱਡੇ ਖੁੰਖਾਰੂ ਜਾਨਵਰ, ਬੜੇ ਜ਼ਹਿਰੀਲੇ ਸੱਪ ਜਿਹੜੇ ਆ ਸਪੇਰਿਆਂ ਨੇ ਕੀਲੇ ਹੋਏ ਆ, ਵੱਡੇ ਵੱਡੇ ਜਾਨਵਰ ਹਾਥੀ ਵਰਗੇ, ਉਹਨਾਂ ਨੂੰ ਪੜ੍ਹਾ ਦਿੱਤਾ, ਕਾਬੂ 'ਚ ਕਰ ਲਿਆ। ਪਰ ਬੰਦੇ ਤੋਂ ਆਪਣਾ ਮਨ ਜਿਹੜਾ ਕਾਬੂ 'ਚ ਨਹੀਂ ਹੋਇਆ। ਕਿਉਂ? ਕਿਉਂਕਿ ਮਨ ਇਹਨਾਂ ਚੀਜ਼ਾਂ ਤੋਂ ਵੀ ਕਿਤੇ ਵੱਸੋਂ ਬਾਹਰ ਦੀ ਗੱਲ ਆ ਬੰਦੇ ਦੀ। ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਤਨ ਮਨ ਮੌਲਿਆ RAM ਸਿਉ ਸੰਗ ਸਾਧ ਸਹੇਲੜੀਆਂ। ਇਹ ਮਨ ਤਾਂ ਸਾਧ ਸੰਗਤ ਵਿੱਚ ਆ ਕੇ ਵੱਸ ਚ ਆਉਣਾ, ਹੋਰਾਂ ਹੀਲਿਆਂ ਵਸੀਲਿਆਂ ਦੇ ਨਾਲ ਇਹ ਵੱਸ ਵਿੱਚ ਨਹੀਂ ਆ ਸਕਦਾ। ਅੱਜ ਸਾਡੀਆਂ ਬਿਰਤੀਆਂ ਹੀ ਨਹੀਂ ਲੱਗਦੀਆਂ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਿਰਪਾ ਕਰਦੇ ਆ, ਕਹਿੰਦੇ ਹਨ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਅਗੰਮੀ ਰਸ ਵਾਲੀ ਬਾਣੀ ਗਾਉਂਦੇ, ਉਦੋਂ ਪਸ਼ੂ ਪੰਛੀ ਪਰਿੰਦੇ ਸਾਰੇ ਸਥਿਰ ਹੋ ਜਾਂਦੇ ਸੀਗੇ। ਉਸ ਵਕਤ ਕੋਈ ਸ਼ੋਰ ਸ਼ਰਾਬਾ ਨਹੀਂ ਸੀ ਹੁੰਦਾ। ਅੱਜ ਸਾਡੀਆਂ ਬਿਰਤੀਆਂ ਨਹੀਂ ਲੱਗਦੀਆਂ। ਹਰੇਕ ਬੰਦੇ ਦਾ ਕਹਿਣਾ ਪੁੱਛ ਲਓ, ਕਹੂਗਾ ਬਿਰਤੀ ਨਹੀਂ ਟਿਕਦੀ, ਮਨ ਨਹੀਂ ਲੱਗਦਾ। ਇਹ ਹਰ ਕਿਸੇ ਦਾ ਸਵਾਲ ਆ ਤੇ ਇਹਦਾ ਜਵਾਬ ਵੀ ਸਾਰਿਆਂ ਨੂੰ ਪਤਾ ਵੀ ਬੰਦਗੀ ਆ, ਪਰ ਲੋਕ ਫਿਰ ਵੀ ਨਹੀਂ ਕਰਦੇ। ਜਦੋਂ ਸੁਰਤ ਜੋੜ ਕੇ ਤੁਸੀਂ ਸ਼ਬਦ ਦਾ ਅਭਿਆਸ ਕਰੋਗੇ, ਅੰਦਰ ਇੱਕ ਮਿੱਕਤਾ ਬਣੇਗੀ। ਕਿਤੇ ਇੱਕ ਪਲ ਹੀ ਸਹੀ, ਘੜੀ ਸਹੀ ਕਹਿੰਦੇ ਨੇ, ਕਿਤੇ ਤੁਸੀਂ ਇੱਕ ਮਹੀਨੇ ਦਾ ਇੱਕ ਮਿੰਟ ਵੀ ਅਭਿਆਸ ਵਧਾ ਦਿਓ, ਬਾਰਾਂ ਮਹੀਨਿਆਂ ਦਾ ਬਾਰਾਂ ਮਹੀਨੇ ਜਿਹੜੇ ਹੁੰਦੇ ਆ ਉਹਦਾ ਸਮਝ ਲਓ ਅਭਿਆਸ ਵੱਧ ਗਿਆ।
ਹਰ ਮਹੀਨੇ ਇੱਕ ਮਿੰਟ ਵੀ ਤੁਸੀਂ ਵਧਾਇਆ, ਬੜੀ ਕਿਰਪਾ ਹੋ ਜਾਵੇਗੀ। ਬਹੁਤਾ ਨਾ ਸਹੀ, ਇੱਕ ਮਹੀਨੇ ਬਾਅਦ ਇੱਕ ਮਿੰਟ ਹੀ ਵਧਾ ਦਿਓ। ਇਸ ਕਰਕੇ ਅਸੀਂ ਸਾਰਿਆਂ ਨੇ ਇਹ ਚੀਜ਼ਾਂ ਦੇ ਹੀਲੇ ਨਹੀਂ ਕੀਤੇ, ਧਰਮ ਕਮਾਉਣ ਲਈ ਕੋਈ ਯਤਨ ਨਹੀਂ ਕੀਤਾ, ਗਿਆਨ ਦੀ ਕਮਾਈ ਲਈ ਕੋਈ ਯਤਨ ਨਹੀਂ ਕੀਤਾ। ਇਸ ਕਰਕੇ ਗੁਰੂ ਪਿਆਰਿਓ, ਅੰਤਰ ਸੁੰਨੰ ਬਾਹਰ ਸੁੰਨੰ ਤ੍ਰਿਭਵਨ ਸੁੰਨਮ ਸੁੰਨੰ, ਚੌਥੇ ਸੁੰਨੈ ਜੋ ਨਰ ਜਾਣੈ ਤਾ ਕੋ ਪਾਪ ਨ ਪੁੰਨੰ। ਤਾਂ ਇਹ ਜਿਹੜੇ ਚੌਥੇ ਪਦ ਵਿੱਚ ਜਿਉਂਦੇ ਆ, ਉਹਨਾਂ ਨੂੰ ਕੋਈ ਪਾਪ ਪੁੰਨ ਨਹੀਂ ਹੁੰਦਾ, ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ। ਅਭਿਆਸ ਦੇ ਨਾਲ ਪੰਜਾਂ ਸਾਲਾਂ ਦੇ ਵਿੱਚ ਇਹ ਇੱਕ ਇੱਕ ਜਿਹੜਾ ਮਿੰਟ ਆ ਵਧਾਉਂਗੇ, ਇੱਕ ਘੰਟਾ ਬਣ ਜਾਵੇਗਾ। ਇਸ ਕਰਕੇ ਇਹ ਚੀਜ਼ਾਂ ਨੂੰ ਹੌਲੀ ਹੌਲੀ ਜੋੜਨਾ ਪੈਂਦਾ, ਇੱਕਦਮ ਕੋਈ ਵੀ ਚੀਜ਼ ਨਹੀਂ ਹੁੰਦੀ। ਜੇ ਅੱਜ ਹੀ ਕਹਿ ਦੋ ਕਿ ਹੁਣੇ ਮੇਰਾ ਮਨ ਟਿਕ ਜਾਵੇ, ਨਹੀਂ ਹੋ ਸਕਦਾ। ਜੇ ਗੁਰੂ ਦੀ ਬਹੁਤ ਬਖਸ਼ਿਸ਼ ਹੋਵੇ, ਪਰ ਉਹਦੇ ਲਈ ਬਹੁਤ ਜਨਮਾਂ ਦੀ ਕਮਾਈ ਚਾਹੀਦੀ ਆ ਨਾਮ ਦੀ, ਜਿਹੜੀ ਕਿ ਸਾਡੀ ਨਹੀਂ ਹੈ। ਸਾਨੂੰ ਤਾਂ ਆਹ ਜਨਮ ਮਿਲਿਆ, ਬਿਰਥਾ ਜਾ ਰਿਹਾ। ਇਸ ਕਰਕੇ ਭਾਈ ਸਾਨੂੰ ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਵਰਗੇ ਗੁਰਸਿੱਖਾਂ ਨੂੰ ਚੇਤੇ ਕਰਨਾ ਚਾਹੀਦਾ, ਭਾਈ ਦਿਆਲਾ ਜੀ ਵਰਗਿਆਂ ਨੂੰ, ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ ਆ। ਸਾਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਤਾਂ ਉਹ ਗੁਰਮੁਖ ਪਿਆਰਾ ਜੋ baba Nand ਸਿੰਘ ਜੀ ਤੋਂ ਵਾਰ-ਵਾਰ ਪੁੱਛ ਰਿਹਾ ਕਿ ਮੈਂ ਤਾਂ ਅਨਪੜ੍ਹ ਹਾਂ ਜੀ, ਮੇਰਾ ਕੀ ਬਣੇਗਾ? ਤੇ ਮਹਾਂਪੁਰਖਾਂ ਨੇ ਫਿਰ ਰਾਹ ਦੱਸ ਦਿੱਤਾ ਕਿ waheguru ਗੁਰ ਮੰਤਰ ਹੈ ਜਪ ਹਉਮੈ ਖੋਈ। ਇਹ waheguru ਦਾ ਜਿਹੜਾ ਮੰਤਰ ਆ, ਤੂੰ ਜਪੇਂਗਾ ਜਦੋਂ ਤੇਰੀ ਹਉਮੈ ਵੀ ਗਵਾਚ ਜਾਵੇਗੀ। ਬਹੁਤ ਕਿਰਪਾ ਹੋ ਜਾਂਦੀ ਆ ਜਿਹੜਾ ਇਨਸਾਨ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣ ਲੱਗ ਜਾਵੇ, ਉਹਦੇ ਦੁਨਿਆਵੀ ਕਾਰਜ ਤਾਂ ਰਾਸ ਹੋਣੇ ਹੀ ਹੋਣੇ ਆ ਤੇ ਅਧਿਆਤਮਿਕ ਕਾਰਜ ਵੀ ਰਾਸ ਹੋ ਜਾਂਦੇ ਆ। ਪਰਮਾਰਥ ਵਾਲੇ ਰਸਤੇ ਨੂੰ ਵੀ ਉਹ ਸਾਫ਼ ਕਰ ਲੈਂਦਾ ਹੈ। ਫਿਰ ਬਾਬਾ ਜੀ ਨੇ ਉਹਨੂੰ ਇੱਕ ਹੋਰ ਨੁਕਤਾ ਦੱਸਿਆ, ਵਿਧੀ ਦੱਸੀ ਕਿ ਤੁਸੀਂ ਕਹਿੰਦੇ ਹੋ ਦੇਖੋ ਜੀ ਅਸੀਂ ਅਨਪੜ੍ਹ ਹਾਂ, ਅਸੀਂ ਬਾਣੀ ਨਹੀਂ ਪੜ੍ਹ ਸਕਦੇ, ਨਿਤਨੇਮ ਨਹੀਂ ਕਰ ਸਕਦੇ, ਸਾਨੂੰ ਅੱਖਰ ਪੜ੍ਹਨੇ ਲਿਖਣੇ ਨਹੀਂ ਆਉਂਦੇ। ਬਾਬਾ ਜੀ ਕਹਿੰਦੇ ਕਿ ਤੁਸੀਂ ਭਾਈ ਸੁਣ ਤਾਂ ਸਕਦੇ ਹੀ ਹੋ ਨਾ, ਸੁਣਨ ਦੇ ਨਾਲ ਹੀ ਤੁਹਾਡਾ ਭਲਾ ਹੋ ਜਾਵੇਗਾ। ਕਿਉਂਕਿ ਦੇਖੋ ਜੀ, ਸੁਣਨਾ ਵੀ ਇੱਕ ਕਲਾ ਹੀ ਆ। ਸਤਿਗੁਰੂ ਮਹਾਰਾਜ ਦੀ ਬਾਣੀ ਨੂੰ, ਕੀਰਤਨ ਨੂੰ, ਸਿਫਤ ਸਲਾਹ ਨੂੰ, ਇਤਿਹਾਸ ਨੂੰ ਸੁਣ ਸੁਣ ਕੇ ਪਹਿਲੀ ਗੱਲ ਤਾਂ ਗਿਆਨ 'ਚ ਵਾਧਾ ਹੁੰਦਾ, ਸਾਰੀ ਸਾਨੂੰ ਜਾਣਕਾਰੀ ਮਿਲਦੀ ਆ ਕਿਵੇਂ ਸਾਡੇ ਇਤਿਹਾਸ ਵਿੱਚ ਕੀ ਕੀ ਵਾਪਰਿਆ ਸੀ। ਬਾਕੀ ਸੁਣ ਕੇ ਸਾਨੂੰ ਸੁਰਤ ਆ ਜਿਹੜੀ ਉੱਚੀ ਉੱਠਦੀ ਆ, ਕਿਉਂਕਿ ਇਹ ਅਜਿਹਾ ਸੁਣਨਾ ਹੈ, ਕੀਰਤਨ ਨੂੰ ਸੁਣਨਾ, ਬਾਣੀ ਨੂੰ ਸੁਣਨਾ, ਇਹ ਕੰਨਾਂ ਦੀ ਖੁਰਾਕ ਆ ਜਿਹੜੀ ਕੰਨਾਂ ਰਾਹੀਂ ਆਤਮਾ ਤੱਕ ਪਹੁੰਚਦੀ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਆ ਬਾਣੀ ਵਿੱਚ, ਸੁਣਤ ਕਮਾਵਤ ਹੋਤ ਉਧਾਰ। ਜਿਹੜੇ ਇਨਸਾਨ ਸੁਣਦੇ ਆ, ਰੱਬੀ ਗੁਣਾਂ ਨੂੰ ਕਮਾਉਂਦੇ ਆ, ਉਹਨਾਂ ਦਾ ਦੁਨੀਆ 'ਚ ਉਧਾਰ ਹੋ ਜਾਂਦਾ। ਦੇਖੋ, ਜਦੋਂ ਕੋਈ ਵੀ ਇਨਸਾਨ ਆ ਗੁਰੂ ਨਾਲ ਜਾਂ ਕਿਸੇ ਮਹਾਂਪੁਰਖ ਨਾਲ ਜੁੜ ਜਾਵੇ, ਸਾਰੀ ਉਮਰ ਨਿਭ ਜਾਵੇ, ਤੇ ਗੁਰੂ ਤੋਂ ਬੇਮੁਖ ਨਾ ਹੋਵੇ। ਬਾਬਾ ਨੰਦ ਸਿੰਘ ਜੀ ਕਹਿੰਦੇ ਆਪਣੇ ਗੁਰੂ ਤੇ ਕਦੇ ਸ਼ੰਕਾ ਨਾ ਕਰੇ, ਉਹਦੇ ਬਰਾਬਰ ਹੀਰਾ ਤਾਂ ਕੀ ਕਰੋੜਾਂ ਰਤਨ ਵੀ ਉਹਦਾ ਮੁਕਾਬਲਾ ਨਹੀਂ ਕਰ ਸਕਦੇ। ਦੇਖੋ ਜੀ, ਹੀਰੇ ਪੰਨੇ ਜਵਾਹਰਾਤ ਲਾਲ ਅਮਲੀਕ ਲਾਲ ਇਹ ਸਮੁੰਦਰ ਚੋਂ ਨਿਕਲਦੇ ਆ, ਇਹਨਾਂ ਨੂੰ ਹੰਸ ਖਾਂਦੇ ਆ, ਇਹ ਹੰਸਾਂ ਦੀ ਖੁਰਾਕ ਆ। ਸਾਹਿਬ ਜੀ ਦੇ ਬਚਨ ਆ, ਹੰਸਾਂ ਹੀਰਾ ਮੋਤੀ ਚੁਗਣਾ। ਪਰ ਰਤਨ ਜਿਹੜੇ ਹੁੰਦੇ ਆ, ਜਿਵੇਂ ਕਿ ਇੱਕ ਹੰਸ ਬਾਰਾਂ ਸਾਲ ਹੀਰੇ ਪੰਨੇ ਜਵਾਹਰਾਤ ਖਾਂਦਾ ਰਹੇ, ਉਹਦੇ ਪੇਟ ਵਿੱਚ ਫੇਰ ਜਾ ਕੇ ਕਿਤੇ ਰਤਨ ਬਣਦਾ। ਤਾਂ ਇਹ ਜਿਹੜੇ ਕਰੋੜਾਂ ਰਤਨ ਵੀ ਉਹਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਹੀਰੇ ਦਾ ਤੇ ਰਤਨ ਦਾ ਬਹੁਤ ਫਰਕ ਆ। ਇਹ ਆਪੇ ਹੀ ਅੰਦਾਜ਼ਾ ਤੁਸੀਂ ਲਾ ਲਿਓ ਵੀ ਹੀਰੇ ਤੇ ਰਤਨ ਵਿੱਚ ਕਿੰਨਾ ਕੁ ਫਰਕ ਆ। ਅਮਲੀਕ ਲਾਲ ਇਹ ਰਤਨ ਸੁਣਤ ਕਮਾਵਤ ਹੋਤ ਉਧਾਰ। ਤਾਂ ਜਿਨ੍ਹਾਂ ਜਿਨ੍ਹਾਂ ਨੇ ਵੀ ਸੱਚੇ ਪਾਤਸ਼ਾਹ ਜੀ ਦੇ ਨਾਮ ਦਾ ਇਹ ਰਸ ਮਾਣਿਆ, ਰੱਬੀ ਰੰਗ ਮਾਣਿਆ, ਉਹਨਾਂ ਦੀ ਮਹਿਮਾ ਕਹੀ ਨਹੀਂ ਜਾ ਸਕਦੀ। ਮੰਨੇ ਕੀ ਗਤ ਕਹੀ ਨਾ ਜਾਏ। ਇਹ ਰੱਬ ਦੇ ਪਿਆਰੇ ਜਿਹੜੇ ਰੱਬ ਦੇ ਨਾਮ ਨੂੰ ਜਾਂ ਰੱਬ ਨੂੰ ਰੱਬ ਕਰਕੇ ਮੰਨ ਲੈਂਦੇ ਆ, ਉਹਨਾਂ ਦੀ ਕੀਮਤ ਨਹੀਂ ਕਹੀ ਜਾ ਸਕਦੀ, ਕਿਉਂਕਿ ਮੰਨੇ ਕੀ ਗਤ ਕਹੀ ਨਾ ਜਾਏ। ਕਹਿਣ ਦਾ ਭਾਵ ਇਹ ਆ ਵੀ ਜਿਹਨੇ ਰੱਬ ਦੇ ਨਾਮ ਨੂੰ ਰੱਬ ਕਰਕੇ ਮੰਨ ਲਿਆ। ਜਿਵੇਂ ਅਸੀਂ ਰਿਸ਼ਤੇ ਨਾਤਿਆਂ ਨੂੰ ਤਾਂ ਰਿਸ਼ਤੇ ਨਾਤੇ ਕਰਕੇ ਮੰਨ ਲੈਂਦੇ ਹਾਂ ਅਕਸਰ ਹੀ, ਪਰ ਰੱਬ ਦੇ ਨਾਮ ਨੂੰ ਮੰਨਣ ਵਿੱਚ ਝਿਜਕ ਜਾਂਦੇ ਹਾਂ। ਪੜ੍ਹ ਪੜ੍ਹ ਗੱਡੀ ਲੱਦੀ ਹੈ। ਕਈ ਲੋਕ ਆ ਜਿਹੜੇ ਸਿਰਫ ਪੜ੍ਹੀ ਜਾਂਦੇ ਆ, ਵਿਚਾਰ ਨਹੀਂ ਕਰਦੇ, ਮਾਲਾ ਤਾਂ ਫੇਰਦੇ ਆ ਪਰ ਧਿਆਨ ਕਿਤੇ ਉਹਨਾਂ ਦਾ ਹੋਰ ਹੁੰਦਾ। ਅਮਲ ਚੰਗੇ ਨਹੀਂ, ਗਰੀਬਾਂ ਨੂੰ ਤੰਗ ਕਰਦੇ ਆ, ਠੱਗੀ, ਧੋਖਾ, ਬੇਈਮਾਨੀ, ਝੂਠ ਬੋਲਣਾ। ਇਹੋ ਜਿਹੇ ਲੋਕ ਹੁਣ ਮਾੜਾ ਮਾਲਾ ਹੱਥ ਵਿੱਚ ਫੜੀ ਫਿਰਦੇ ਆ, ਲੋਕਾਂ ਨੂੰ ਦਿਖਾਵਾ ਕਰਦੇ ਆ। ਇਹ ਤਾਂ ਖਾਲੀ ਚੱਕੀ ਫੇਰਨੀ ਆ। ਬਾਬਾ ਨੰਦ ਸਿੰਘ ਜੀ ਦੇ ਇਹ ਵੀ ਬਚਨ ਹੋਏ ਆ ਮਾਲਾ ਨੂੰ ਲੈ ਕੇ ਵੀ ਦੇਖੋ ਭਾਈ, ਜਿਵੇਂ ਖਾਲੀ ਚੱਕੀ ਫੇਰਨ ਦਾ ਕੋਈ ਲਾਭ ਨਹੀਂ, ਖਾਲੀ ਚੱਕੀ ਕੋਈ ਫੇਰ ਰਿਹਾ, ਇਸ ਤਰ੍ਹਾਂ ਸਿਰਫ ਦਿਖਾਵੇ ਕਰਨ ਦਾ ਹੱਥ 'ਚ ਮਾਲਾ ਫੜ ਲੈਣੀ, ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਣ ਰਾਮ ਖਿਲਾਉਣਾ ਜਾਣਾ। ਜਿਵੇਂ ਖਾਲੀ ਚੱਕੀ ਫੇਰਨ ਦਾ ਕੋਈ ਲਾਭ ਹੈਗਾ ਨਹੀਂ ਨਾ। ਇਸੇ ਤਰ੍ਹਾਂ ਜਦੋਂ ਕੋਈ ਬੰਦਾ ਮਾਲਾ ਹੱਥ 'ਚ ਫੜ ਕੇ ਦਿਖਾਵਾ ਕਰਦਾ ਵੀ ਲੋਕ ਮੈਨੂੰ ਕਹਿਣਗੇ ਇਹ ਮਾਲਾ ਫੇਰਦਾ ਕਿੱਡਾ ਭਗਤ ਆ, ਇਹ ਬਗਲੇ ਦੀ ਬਿਰਤੀ ਆ। ਇਸ ਤਰ੍ਹਾਂ ਵਿਖਾਵੇ ਦੇ ਸਿੱਖ ਨਹੀਂ ਬਣਨਾ, ਕਦੇ ਵੀ ਇਹ ਗਲਤੀ ਨਹੀਂ ਕਰਨੀ। ਸਗੋਂ ਇਸ ਤਰ੍ਹਾਂ ਕਈ ਦਲੀਲਾਂ ਦਿੰਦੇ ਆ ਵੀ ਜੇ ਕਿਸੇ ਨੇ ਪੁੱਛਿਆ ਵੀ ਜੇ ਕੋਈ ਬੰਦਾ ਝੂਠ ਬੋਲੇ ਤਾਂ ਕਿੰਨਾ ਕੁ ਪਾਪ ਆ, ਤਾਂ ਉੱਤਰ ਦਿੱਤਾ ਵੀ ਜੇ ਕਿਸੇ ਕੋਲ ਲੱਖ ਰੁਪਈਏ ਜਮ੍ਹਾਂ, ਉਹਦੇ ਵਿੱਚੋਂ ਦਸ ਵੀਹ ਹਜ਼ਾਰ ਰੁਪਈਆ ਖਰਾਬ ਵੀ ਕਰ ਲਵੇ ਤਾਂ ਕੀ ਫਰਕ ਪੈ ਜਾਊਗਾ।
ਜੇ ਨਿਤਨੇਮੀ ਬੰਦਾ ਨਿਤਨੇਮ ਕਰਦਾ, ਹਰ ਵੇਲੇ ਮਾਲਾ ਫੇਰਦਾ, ਤੇ ਕਹਿੰਦੇ ਜੇ ਥੋੜ੍ਹਾ ਬਹੁਤਾ ਝੂਠ ਵੀ ਬੋਲ ਲੂਗਾ ਤਾਂ ਕੀ ਫਰਕ ਪੈ ਜਾਊਗਾ? ਇਹ ਉੱਤਰ ਕਈਆਂ ਨੇ ਦਿੱਤਾ, ਕਿਉਂਕਿ ਉਹ ਬੰਦੇ ਆਪ ਮਾਲਾ ਫੇਰ ਕੇ ਝੂਠ, ਠੱਗੀ, ਧੋਖਾ, ਬੇਈਮਾਨੀ ਵੀ ਰੱਜ ਕੇ ਕਰਦੇ ਆ। ਤੁਸੀਂ ਵੇਖਿਓ ਬਹੁਤੇ ਲੋਕ ਆ, ਮਾਫ ਕਰਨਾ ਇੱਥੇ ਕਹਿਣਾ ਪਵੇਗਾ, ਗੁਰਦੁਆਰਾ ਸਾਹਿਬ ਆਉਂਦੇ ਆ, ਬੜਾ ਸੀਸ ਝੁਕਾਉਂਦੇ ਆ, ਵਾਰ-ਵਾਰ ਮੱਥੇ ਟੇਕੀ ਜਾਂਦੇ ਆ। ਇਹਨਾਂ ਵਿੱਚੋਂ ਕੁਝ ਇਹੋ ਜਿਹੇ ਲੋਕ ਉਹ ਵੀ ਨੇ ਜੋ ਠੱਗੀਆਂ ਵੀ ਵੱਡੀਆਂ ਮਾਰਦੇ ਆ। ਇਹ ਮੈਨੂੰ ਕਹਿਣਾ ਪਵੇਗਾ, ਸਾਰਿਆਂ ਦੀ ਗੱਲ ਨਹੀਂ, ਸਾਰਿਆਂ ਤੇ ਲਾਗੂ ਨਹੀਂ ਹੁੰਦੀ, ਬਹੁਤਿਆਂ ਦੀ ਗੱਲ। ਇਸ ਵਾਸਤੇ ਇਹ ਵਿਚਾਰਾਂ ਜਿਹੜੀਆਂ ਮੈਲੀਆਂ ਹਨ, ਇਹਨਾਂ ਨੂੰ ਛੱਡਣਾ ਪਵੇਗਾ ਜੀ। ਕਿਉਂਕਿ ਬਾਬਾ ਨੰਦ ਸਿੰਘ ਜੀ ਕਹਿੰਦੇ ਭਾਈ ਦੇਖੋ, ਛੱਤੀ ਤਰ੍ਹਾਂ ਦੇ ਪਦਾਰਥ ਬਣੇ ਹੋਣ, ਛੱਤੀ ਪ੍ਰਕਾਰ ਦੇ, ਤੇ ਕੋਈ ਬਿਸਟਾ ਵਾਲਾ ਆ ਕੇ ਉਹਨਾਂ ਨੂੰ ਹੱਥ ਲਾ ਦੇਵੇ, ਹਾਲਾਂਕਿ ਵਿੱਚ ਤਾਂ ਕੁਝ ਨਹੀਂ ਵੜਿਆ ਪਰ ਭ੍ਰਿਸ਼ਟ ਤਾਂ ਹੋ ਗਿਆ ਨਾ। ਉੱਤਮ ਪੁਰਸ਼ਾਂ ਦੇ ਖਾਣ ਦੇ ਕਾਬਲ ਨਹੀਂ। ਇਸੇ ਤਰ੍ਹਾਂ ਖਾਲੀ ਚੱਕੀ ਚਲਾਉਣ ਵਾਲੇ, ਕੱਲੀ ਮਾਲਾ ਫੇਰਨ ਵਾਲੇ, ਪਰ ਜੀਵਨ ਤੋਂ ਵਿਹੂਣੇ, ਕਿੰਨਾ ਵੀ ਨਿਤਨੇਮ ਕਰ ਲੈਣ, ਪਰ ਇੱਕ ਝੂਠ ਬੋਲਣ ਦੇ ਨਾਲ ਉਹਨਾਂ ਦਾ ਸਭ ਕੁਝ ਖਤਮ ਹੋ ਜਾਵੇਗਾ। ਬਾਣੀ ਪੜ੍ਹਨ ਨਾਲੋਂ ਵਿਚਾਰ ਕਰਨੀ, ਵਿਚਾਰ ਕਰਨ ਨਾਲੋਂ ਅਮਲ ਕਰਨਾ ਉੱਤਮ। ਸੋ ਅਸੀਂ ਵਿਚਾਰ ਹੀ ਕਰ ਰਹੇ ਹਾਂ। ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਉੱਤਮ ਦਾ ਭਾਵ ਸ੍ਰੇਸ਼ਟ, ਸਭ ਤੋਂ ਚੰਗੀ ਚੀਜ਼। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਉੱਤਮ ਸ਼ਲੋਕ ਸਾਧ ਕੇ ਬਚਨ। ਗੁਰੂ ਦੇ ਜਿਹੜੇ ਬਚਨ ਹੁੰਦੇ ਆ ਅਤੀ ਉੱਤਮ ਹੁੰਦੇ ਆ। ਇਸ ਕਰਕੇ ਗੁਰੂ ਦੀ ਕਿਰਪਾ ਨਾਲ ਹੀ ਪ੍ਰਾਪਤ ਹੋ ਗਏ ਆ। ਇਹਨਾਂ ਬਚਨਾਂ ਤੇ ਪਹਿਰਾ ਦਈਏ, ਆਪਣੀ ਜ਼ਿੰਦਗੀ ਨੂੰ ਸਵਾਰਨ ਦਾ ਯਤਨ ਕਰੀਏ। ਤਾਂ ਗੁਰਮੁਖ ਨੂੰ ਆਖਿਆ, ਭਾਈ ਜੇ ਤੂੰ ਅਨਪੜ੍ਹ ਆ ਤਾਂ waheguru waheguru ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਦੇ ਨਾਲ ਕੰਮ ਕਰੀ ਚੱਲੋ, ਰਸਨਾ ਦੇ ਨਾਲ waheguru ਕਹੀ ਚੱਲੋ। ਇਹ ਸਭ ਤੋਂ ਸੌਖਾ ਤਰੀਕਾ ਜਿਹੜਾ ਅਸੀਂ ਵਰਤ ਨਹੀਂ ਪਾਉਂਦੇ, ਕਿਉਂਕਿ ਸਾਨੂੰ ਉਲਝਾਉਣ ਵਾਲੀਆਂ, ਫਸਾਉਣ ਵਾਲੀਆਂ, ਭਰਮਾਉਣ ਵਾਲੀਆਂ ਚੀਜ਼ਾਂ ਹੀ ਬਾਹਲੀਆਂ ਨੇ। ਸ਼ਿਕਾਰੀ ਬਾਹਲੇ ਨੇ ਤੇ ਸ਼ਿਕਾਰ ਜਿਹਦਾ ਕਰਨਾ ਉਹ ਵਿਚਾਰਾ ਇਕੱਲਾ ਮਨ ਆ। ਇਸ ਕਰਕੇ ਕਿਤੇ ਕਾਮ ਖਿੱਚਦਾ, ਕਿਤੇ ਕ੍ਰੋਧ ਦਾ ਲਾਈ ਬੈਠਾ, ਕਿਤੇ ਮੋਹ, ਕਿਤੇ ਹੰਕਾਰ, ਕਿਤੇ ਆਸਾ ਤ੍ਰਿਸ਼ਨਾ, ਕਿੰਨੀਆਂ ਚੀਜ਼ਾਂ ਨੇ ਜਿਹੜੀਆਂ ਮਨ ਨੂੰ ਫਸਾ ਰਹੀਆਂ। ਬਚਾਉਣਾ ਗੁਰੂ ਨੇ, ਹਮ ਦੇਖਾ ਤਹ ਡੂਬੀਅਲੇ। ਬਹੁਤੀ ਦੁਨੀਆ ਡੁੱਬ ਗਈ ਆ ਕਿਉਂਕਿ ਉਹਨਾਂ ਨੇ ਗੁਰੂ ਦੀ ਸ਼ਰਨ ਨਹੀਂ ਲਈ, ਗੁਰੂ ਅੱਗੇ ਅਰਦਾਸ ਨਹੀਂ ਕੀਤੀ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ mool mantar ਤੇ waheguru mantar ਦੀ ਤਾਕਤ ਦੱਸੀ। ਜਿਹੜਾ ਵੀ ਇਹ ਜਪੇਗਾ, ਜਿਹੜਾ ਵੀ mool mantar ਦੀਆਂ ਮਾਲਾ ਫੇਰੇਗਾ, waheguru ਸ਼ਬਦ ਦਾ ਅਭਿਆਸ ਕਰੇਗਾ, ਉਹਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜਿੰਨਾ ਉਹਨੂੰ ਫਲ ਮਿਲ ਜਾਵੇਗਾ। ਇਹ ਤੁਸੀਂ ਵੇਖੋ ਵੀ ਹੁਣ ਤੁਸੀਂ ਆਪਣਾ ਮਨ ਕਦੋਂ ਬਣਾਉਣਾ, ਕਿਵੇਂ ਬਣਾਉਣਾ, ਇਹ ਤੁਹਾਡੇ ਤੇ ਨਿਰਭਰ ਆ। ਤੁਸੀਂ ਗੁਰੂ ਅੱਗੇ ਅਰਦਾਸ ਕਰੋ ਕਿ ਆਹ ਕਾਰਜ ਕਰਨਾ ਚਾਹੁੰਦੇ ਆ, ਵਿਘਨ ਬਹੁਤ ਪੈ ਰਹੇ ਆ, ਕਿਰਪਾ ਕਰੋ। ਸਤਿਗੁਰੂ ਜੀ ਨੇ ਕਿਰਪਾ ਕਰਨੀ ਆ।
ਜਿਵੇਂ ਤੁਸੀਂ ਸੁਣਿਆ ਹੋਣਾ, ਬਾਬਾ ਨੰਦ ਸਿੰਘ ਜੀ ਕਹਿੰਦੇ ਚੋਰ ਆਉਂਦੇ ਆ ਘਰ ਵਿੱਚ, ਸੰਨ ਲਾ ਕੇ, ਪਾੜ ਲਾ ਕੇ ਚੀਜ਼ਾਂ ਚੋਰੀ ਕਰਕੇ ਲੈ ਜਾਂਦੇ ਆ। ਜੇ ਸੱਚੇ ਨਾਮ ਦਾ ਮੋਤੀ ਸਾਡੇ ਕੋਲ ਹੋਵੇਗਾ, ਇਹਨੂੰ ਸੰਨ ਕਦੇ ਵੀ ਨਹੀਂ ਲੱਗੇਗੀ। ਹਰ ਸੱਜਣ ਦਾਵਣ ਲੱਗਿਆਂ ਕਿਸੈ ਨ ਦੇਈ ਬੰਨ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਇਹ ਜਿਹੜੇ ਦੂਜੇ ਮੋਤੀ ਆਪਾਂ ਜਮ੍ਹਾਂ ਕਰਦੇ ਹਾਂ, ਇਹ ਅੰਤ ਨੂੰ ਸਾਡੇ ਪੁੱਤਾਂ ਨੇ, ਸਾਡੇ ਪੋਤਰਿਆਂ ਨੇ, ਜੇ ਕਿਤੇ ਕੁਝ ਸਾਡੇ ਕੋਲ ਸਾਂਭਿਆ ਵੀ ਹੋਇਆ, ਉਹਨਾਂ ਨੇ ਲੈ ਲੈਣਾ ਹੈ। ਸੰਸਕਾਰ ਤੋਂ ਪਹਿਲਾਂ ਕਹਿ ਦੇਣਾ ਵੀ ਇਹ ਬਾਬੇ ਦੀ ਉਂਗਲ ਚੋਂ ਲਾਹ ਲਓ, ਚੰਗਾ ਕੱਪੜਾ ਇਹ ਵੀ ਲਾਹ ਲਓ, ਮਾੜਾ ਇਹਨੂੰ ਪਾ ਦਿਓ। ਇਸ ਤਰ੍ਹਾਂ ਵੀ ਸੋਨਾ ਪਾਇਆ ਉਹ ਵੀ ਲਾਹ ਲਓ। ਤਾਂ ਲਈ ਲੰਗੋਟੀ ਤੋਰ, ਜੋ ਭਗਤ ਕਬੀਰ ਜੀ ਕਹਿੰਦੇ ਆ ਵੀ ਇਹੀ ਚੀਜ਼ ਹੁੰਦੀ ਆ ਉਦੋਂ ਉਸ ਵਕਤ ਵੀ ਜਾਂਦੇ ਜਾਂਦੇ ਦਾ ਜੋ ਵੀ ਸੋਨਾ ਚਾਂਦੀ ਇਹਨੇ ਪਹਿਨਿਆ ਹੈ ਉਹ ਲਾਹ ਲਓ। ਨਾਂਗੋ ਆਇਆ ਨਾਂਗੋ ਜਾਸੀ। ਇਹ ਸੱਚੇ ਪਾਤਸ਼ਾਹ ਦੀ ਬਾਣੀ ਐਵੇਂ ਨਹੀਂ ਸਾਨੂੰ ਸਮਝਾਉਣਾ ਕਰਦੀ। ਇਸ ਕਰਕੇ ਭਾਈ ਤੇ ਗੁਰੂ ਸਾਹਿਬ ਜੀ ਕਹਿ ਰਹੇ ਆ, ਸਭ ਕੁਝ ਇੱਥੇ ਰਹਿ ਜਾਣਾ, ਇਹਨਾਂ ਚੀਜ਼ਾਂ ਦਾ ਮਾਣ ਛੱਡ ਕੇ ਸੱਚੇ ਗੁਰੂ ਦੇ ਲੜ ਲੱਗੀਏ। ਨਾਮ ਤੁਹਾਡੇ ਕੋਲ ਹੋਵੇ, ਬਰਕਤਾਂ ਤੁਹਾਡੇ ਕੋਲ ਹੋ ਜਾਣਗੀਆਂ, ਸਾਰੀਆਂ ਦੁਨੀਆ ਦੀਆਂ ਬਰਕਤਾਂ ਆ ਜਾਣਗੀਆਂ। ਤਾਂ ਪਿਆਰ ਦੇ ਨਾਲ ਆਖਣਾ ਕਰੀਏ ਸਤਿਨਾਮ ਸ੍ਰੀ waheguru. ਨਾਮ ਸਾਡੇ ਕੋਲ ਆ, ਰੱਬ ਸਾਡੇ ਕੋਲ ਆ, ਗੁਰੂ ਸਾਡੇ ਕੋਲੇ ਆ, ਪਰ ਨਾਮ ਅਸੀਂ ਕਿਉਂ ਨਹੀਂ ਜਪ ਰਹੇ? ਕਿਤੇ ਨਾ ਕਿਤੇ ਤਾਂ ਢਿੱਲ ਹੈ। ਵਜ੍ਹਾ ਕੀ ਆ ਉਹ ਮੈਂ ਦੱਸ ਦਿੱਤੀ ਆ। ਆਸੇ-ਪਾਸੇ ਚੀਜ਼ਾਂ ਦਾ ਪ੍ਰਭਾਵ ਹੀ ਇੰਨਾ ਪੈ ਗਿਆ, ਬੁਰੀ ਸੰਗਤ ਦਾ ਕੰਨਾਂ ਤੇ ਅੱਖਾਂ ਤੇ ਅਸਰ ਹੀ ਇੰਨਾ ਪੈ ਗਿਆ, ਹੁਣ ਬੰਦੇ ਨੂੰ ਮੁਸ਼ਕਲ ਲੱਗਦਾ ਇਹ ਜੰਜਾਲ ਦੇ ਵਿੱਚੋਂ ਨਿਕਲਣਾ। ਇਸ ਕਰਕੇ waheguru mantar, mool mantar, ਇਹਨਾਂ ਦੀਆਂ ਮਾਲਾ ਫੇਰਨ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਜਿੰਨਾ ਫਲ ਮਿਲ ਜਾਂਦਾ ਹੈ। ਇਹ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਬਚਨ ਗੁਰਮੁਖ ਨੇ ਸੁਣੇ ਆ, ਮੱਥਾ ਟੇਕਿਆ, ਵਾਪਸ ਜਾ ਕੇ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ। ਅੱਜ ਦੀ ਇਹ katha vichar ਵਿੱਚ ਇਸ ਤਰ੍ਹਾਂ ਭਾਈ mool mantar ਦੀ ਤਾਂ ਸ਼ਕਤੀ, waheguru mantar ਦਾ ਜੋ ਅਭਿਆਸ ਕਰਦੇ ਆ ਕਿੰਨੀ ਤਾਕਤ ਹੁੰਦੀ ਆ, ਉਹਦਾ ਅੰਦਾਜ਼ਾ ਆਪ ਹੀ ਤੁਸੀਂ ਲਾ ਲਵੋ। ਜੋ ਪ੍ਰਾਣੀ ਗੋਵਿੰਦ ਧਿਆਵੈ, ਪੜਿਆ ਅਨਪੜਿਆ ਪਰਮਗਤ ਪਾਵੈ। ਆਓ ਜੀ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।